ਸ਼ੁਭਕਰਨ ਜੀ ਨਾ ਪੂਰਾ ਹੋਣ ਵਾਲਾ ਘਾਟਾ ਪਾ ਗਿਆ ਜੀ ਪਰਿਵਾਰ ਨੂੰ, ਹਨਾ, ਕਿਉਂਕਿ ਬਹੁਤ ਵੱਡੀ ਗੱਲ ਹੁੰਦੀ ਹੈ ਵੀ ਇੱਕ ਭੈਣ ਦਾ, ਹਨਾ, ਭਰਾ ਤੁਰ ਜਾਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਭ ਕੁਝ ਮਿਲ ਸਕਦਾ ਦੁਨੀਆ ਤੇ, ਪਰ ਕਦੇ ਵੀ ਆ ਭੈਣ ਨੂੰ ਆਪਦਾ ਭਰਾ ਨਹੀਂ ਮਿਲੂਗਾ, ਹਨਾ। ਤੇ ਬਾਈ ਨੇ ਪਰ ਕੁਰਬਾਨੀ ਬਹੁਤ ਜ਼ਿਆਦਾ ਵੱਡੀ ਦਿੱਤੀ ਹੈ। ਸ਼ੁਭਕਰਨ ਨੇ ਕਿਸਾਨਾਂ ਵਾਸਤੇ ਇੱਕ ਮਿਸਾਲ ਬਣਿਆ, ਹਨਾ ਬਾਈ, ਕਿਉਂਕਿ ਇੱਕ ਨਾਰਮਲ ਫੈਮਿਲੀ ਤੋਂ ਸੀ ਯਾਰ। ਬਹੁਤ ਵੱਡੇ ਵੱਡੇ ਜਿਨ੍ਹਾਂ ਦਾ ਸਿਸਟਮ ਹੈ ਕਿਸਾਨਾਂ ਦਾ, ਉਹ ਘਰੇ ਬੈਠੇ ਨੇ, ਪਰ ਬਾਈ ਪਹੁੰਚਿਆ ਸੀ ਜਿਹਨੇ ਸ਼ਹੀਦੀ ਦਿੱਤੀ ਹੈ। ਤੇ ਇਹ ਬਾਈ ਦੀ ਦਾਦੀ ਹੈ ਸ਼ੁਭਕਰਨ ਦੀ, ਤੇ ਜਿਹਦੀ ਦਾਦੀ ਨੇ, ਹਨਾ, ਇੱਕ ਬੱਚੇ ਨੂੰ ਪਾਲਿਆ ਹੋਵੇ, ਦਾਦੀ ਦੀਆਂ ਆਸਾਂ ਸੀ ਬਹੁਤ ਵੱਡੀਆਂ, ਹਨਾ, ਕਿਉਂਕਿ ਕਹਿੰਦੇ ਹੁੰਦੇ ਨੇ ਵੀ ਮੂਲ ਨਾਲੋਂ ਵਿਆਜ ਪਿਆਰਾ, ਕਿਉਂਕਿ ਦਾਦੀ ਨੂੰ ਪੁੱਤ ਨਹੀਂ ਓਨਾ ਪਿਆਰਾ ਜਿੰਨਾ ਪੋਤਾ ਪਿਆਰਾ ਹੁੰਦਾ। ਤੇ ਅੱਜ, ਹਨਾ, ਪੋਤੇ ਨੂੰ ਆਪਦੇ ਹੱਥੀਂ ਪਾਲ ਕੇ ਇੰਨਾ ਟਾਈਮ ਆਪਦੇ ਕੋਲੇ ਰੱਖ ਕੇ ਤੇ ਤੋਰਨਾ, ਹਨਾ, ਬਹੁਤ ਬਹੁਤ ਵੱਡਾ ਜ਼ਿਆਦਾ ਜਿਗਰਾ ਹੁੰਦਾ ਇੱਕ, ਹਿਰਦਾ ਵਲੂੰਧਰਿਆ ਗਿਆ। ਪਰ ਮੰਨ ਕੇ ਚੱਲੋ ਵੀ ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਜਿੰਨੇ ਵੀ ਲੋਕ ਨੇ, ਹਨਾ, ਕਿਸਾਨੀ ਅੰਦੋਲਨ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਯਾਦ ਰੱਖਣਾ ਚਾਹੀਦਾ, ਇਹ ਚੀਜ਼ ਦੇ ਰਸਤਿਆਂ ਤੇ ਚੱਲਣਾ ਚਾਹੀਦਾ, ਨਾ ਕਿ ਹੋਰ ਪਾਸੇ ਤੁਰਨਾ ਚਾਹੀਦਾ।